ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਾਡੀ ਵੀਡੀਓ ਵਿੱਚ ਸਵਾਗਤ ਆ। ਇਹ ਇੰਦਰ ਨਹੀਂ ਲੱਗ ਰਿਹਾ ਮੇਰੇ ਆਖੇ। ਕਦੇ ਇਹਦਾ ਪੈਰ ਦੁਖਦਾ, ਕਦੇ ਇਹਨੂੰ ਭੁੱਖ ਲੱਗੀ ਆ। ਪਹਿਲਾਂ ਕਹਿੰਦਾ ਮੈਂ ਚਾਹ ਪੀਣੀ ਆ, ਚਾਹ ਵੀ ਬਣਾ ਕੇ ਲਿਆਤੀ, ਹੁਣ ਉਹ ਵੀ ਨਹੀਂ ਪੀਤੀ। ਦੁੱਧ ਕਿਹਾ, ਦੁੱਧ ਪੀ ਲਾ, ਉਹ ਨਹੀਂ ਪੀਣਾ। ਤੇ ਟਾਈਮ ਦੇਖੋ ਕਿੰਨਾ ਹੋਇਆ ਵਾ। ਖੜ੍ਹ ਜਾਓ, ਤੁਹਾਨੂੰ ਟਾਈਮ ਦਿਖਾਉਂਦੇ ਆ ਕਿੰਨਾ ਹੋ ਗਿਆ। ਕੀ ਲੈ, ਟਾਈਮ ਵੱਜ ਗਏ, 10 ਵੱਜ ਗਏ ਲੈ ਰਾਤ ਦੇ। ਇਹਨੂੰ ਨੀਂਦ ਹੀ ਨਹੀਂ ਹੈਗੀ ਕੋਈ। ਮੈਂ ਸੌਂ ਜਾਣਾ, ਤੂੰ ਇਕੱਲੇ ਨੇ ਰਹਿ ਜਾਣਾ ਵਾ। ਹੁਣ ਇਹਦਾ ਪੈਰ ਦੁਖਦਾ ਲੈ। ਕਿੰਨੀ ਕੁ ਕੱਢਿਆ ਲੋਸ਼ਨ, ਕਿੰਨਾ ਲੋਸ਼ਨ ਕੱਢਿਆ ਵਾ। ਬੰਦ ਕਰ ਦੇ ਇਹਨੂੰ, ਆਪੇ ਲਾ ਲੂੰ ਮੈਂ, ਕੋਈ ਨਾ, ਲਾ ਉਰੇ। ਲੈ, ਪਤਾ ਨਹੀਂ ਦੁਖਦੀ ਆ, ਪਤਾ ਨਹੀਂ। 10 ਵਾਰ ਕਹਿ ਚੁੱਕਿਆ, ਮੰਮਾ ਮੇਰਾ ਪੈਰ ਦੁਖਦਾ, ਮੰਮਾ ਮੇਰਾ ਪੈਰ ਦੁਖਦਾ। ਠੀਕ ਹੋ ਜੂ ਹੁਣ ਇਹਦੇ ਨਾਲ? ਮਾਲਿਸ਼ ਵਾਲੀ ਬੇਬੇ ਆਈ ਹੋਈ ਹੈ ਜੀ। ਦੇਖੀ ਦੇਖੀ ਕਿਵੇਂ ਮਾਲਿਸ਼ ਕਰਦਾ ਵਾ।
ਠੀਕ ਆ, ਕਰ ਲੈ ਮਾਲਿਸ਼ ਕਰ ਲੈ।
ਪੈਣਾ ਨਹੀਂ ਹੁਣ ਇੰਦਰ। ਕੱਟੀ ਸਾਡੇ ਘਰੇ ਕੱਟੀ ਆਈ ਆ 10 ਸਾਲ ਬਾਅਦ। ਪਹਿਲਾਂ ਸਾਡੇ ਸੀਗੇ ਸਾਰੇ ਕੱਟੇ, ਇਸ ਕਰਕੇ ਇਹਦਾ ਨਾਂ ਰੱਖਿਆ ਸੀ ਗੁਲਾਬ, ਗੁਲਾਬ ਕੌਰ ਨੱਤ। ਇਹ ਸਾਡੇ ਘਰ ਦੀ ਹੈਗੀ ਹੈ ਗੁਲਾਬ ਕੌਰ ਨੱਤ। ਖੇਡੀ ਜਾਂਦੀ ਆ ਇਹ, ਖੇਡੀ ਜਾਂਦੀ ਆ ਇਹ। ਕਿਉਂ ਅਸੀਂ ਆਪਦਾ ਗੋਤ ਲਾਇਆ ਨਾਲ ਇਹਦੇ, ਨੱਤ, ਨੱਤ, ਨੱਤ। ਪਿਆਰੀ ਆ ਇਹ।
ਹਾਂਜੀ।
ਚਲੋ।
ਹਾਂਜੀ।
ਗੁਲਾਬੋ ਤਾਂ ਭੱਜੀ ਫਿਰਦੀ। ਨੇਰੀ ਆ ਗਈ, ਨੇਰੀ।
ਦੀਨ ਦੁਸ਼ਟਨ ਕੇ ਹੰਤਾ, ਗੜ ਕੇ ਤੁਮ ਸਰਨ ਤਿਹਾਰੀ। ਆਵਾਜ਼ ਲਿਓ ਉਬਾਰੀ, ਸਭ ਠੌਰ ਮੋ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਸਵਈਆ। ਪਾਇ ਗਏ ਜਬ ਤੇ ਤੁਮਰੀ, ਤੁਰ ਕਰਮ ਪਾਇਆ ਤੁਝ ਕੋ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ।
ਓਏ, ਤਾਰ ਖੁੱਲ੍ਹ ਜਾਣੀ ਆ।